ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਸਭ ਤੋਂ ਪਹਿਲਾਂ ਤਾਂ ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜੀ, ਔਰ ਬੈਲ ਆਈਕਨ ਵੀ ਪ੍ਰੈਸ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕਣ। ਅੱਜ ਦੀ ਆਪਣੀ ਵੀਡੀਓ ਦੇ ਵਿੱਚ ਰਹਿਣਗੇ ਜੀ, ਆਪਾਂ ਰਾਮਟੈਕਸ ਦੀ ਫਸਟ ਕਾਪੀ ਲੈ ਕੇ ਆਏ ਹਾਂ ਜੀ। ਜਿਹੜਾ ਸਟੱਫ ਰਹੇਗਾ, ਬੇਸ ਹੈ ਜੀ, ਉਹ ਰਾਮਟੈਕਸ ਦਾ ਹੀ ਲੱਗਿਆ ਹੈ, ਉਹਦਾ ਨਾਲ ਉਹਦੇ ਲੇਸ ਵਗੈਰਾ ਨਾਲ ਡਿਜ਼ਾਈਨ ਕੀਤਾ ਹੋਇਆ ਹੈ। ਵਰਕ ਵਾਲਾ ਸੂਟ ਰਹਿਣ ਵਾਲਾ ਜੀ। ਰੇਟ ਆਪਣੇ ਹਮੇਸ਼ਾ ਤੋਂ ਹੀ ਆਪਾਂ ਬਹੁਤ ਘੱਟ ਰੇਟਾਂ ਤੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਆ। ਇਹ ਵੀ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਸੂਟ ਅਵੇਲੇਬਲ ਹੈ ਜੀ। 5 ਮੀਟਰ ਆਲ ਓਵਰ ਇਹਦਾ ਸੂਟ ਰਹਿਣ ਵਾਲਾ ਹੈ ਜੀ। ਇਹ ਸੀ ਗ੍ਰੀਨ ਕਲਰ ਹੈ ਜੀ, ਸੈਂਟਰ ਦੇ ਵਿੱਚ ਪੈਚ ਦਿੱਤਾ ਹੋਇਆ ਹੈ, ਨੈਕਲਾਈਨ ਬਣੀ ਹੋਈ ਹੈ ਔਰ ਜਿਹੜਾ ਪੈਚ ਹੈ ਉਹਨੂੰ ਲੇਸ ਨਾਲ ਫਿਨਿਸ਼ ਕੀਤਾ ਹੋਇਆ ਹੈ, ਉੱਪਰ ਵਰਕ ਕੀਤਾ ਹੋਇਆ ਜੀ। ਨੈਕ ਦੇ ਉੱਤੇ ਵਰਕ ਆਏਗਾ, ਇਹ ਵਰਕ ਤੁਹਾਡਾ ਘੇਰੇ ਤੇ ਆਏਗਾ, ਨੀਚੇ ਘੇਰੇ ਤੇ ਵੀ ਵਰਕ ਹੈ ਜੀ, ਨੀਚੇ ਲੇਸ ਦਿੱਤੀ ਵੀ ਹੈ ਘੇਰੇ ਤੇ, ਘੇਰੇ ਤੇ ਵੀ ਲੇਸ ਦਿੱਤੀ ਹੋਈ ਹੈ ਜੀ ਨੀਚੇ, ਨਾਲ ਘੇਰੇ ਤੇ ਵਰਕ ਆਏਗਾ। 5 ਮੀਟਰ ਸੂਟ ਰਹਿਣ ਵਾਲਾ ਜੀ। ਸੂਟ ਰਹੇਗਾ ਸੀ ਗ੍ਰੀਨ ਕਲਰ ਦੇ ਵਿੱਚ, ਮੌਵ ਜਿਹੇ ਸ਼ੇਡ ਦਾ ਇਹਦੇ ਵਿੱਚ ਜਿਹੜਾ ਵਰਕ ਦਾ ਪੈਚ ਦਿੱਤਾ ਹੋਇਆ। ਔਰ ਇਹਦਾ ਦੁਪੱਟਾ ਉਸ ਤੋਂ ਵੀ ਸੋਹਣਾ ਹੈ, ਬਹੁਤ ਪਿਆਰਾ ਦੁਪੱਟਾ ਹੈ ਜੀ, ਬਹੁਤ ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ ਹੈ ਜੀ ਮਸਲੀਨ ਦਾ। ਸੈਂਟਰ ਦੇ ਵਿੱਚ ਇਹਦੇ ਮੌਵ ਸ਼ੇਡ ਦਾ ਪੈਚ ਲੱਗਿਆ ਸੂਟ ਦੀ ਤਰ੍ਹਾਂ ਔਰ ਬਿਲਕੁਲ ਬਰੀਕ ਸਿੱਪੀ ਨਾਲ ਸੀਕੁਐਂਸ ਵਰਕ ਹੈ ਜੀ ਇਹਦਾ, ਬਿਲਕੁਲ ਬਰੀਕ ਸਿੱਪੀ, ਬਸ ਬਿਲਕੁਲ ਹਲਕੀ ਜਿਹੀ ਹੈ, ਥੋੜੀ ਥੋੜੀ ਸ਼ਾਈਨ ਚ ਹੈ ਦੁਪੱਟਾ, ਜਿਵੇਂ ਗਰਮੀ ਦਾ ਪਾਰਟੀ ਵੀਅਰ ਸੂਟ ਹੈ, ਬੜਾ ਸੋਹਣਾ। ਫੋਰ ਸਾਈਡ ਲੇਸ ਨਾਲ ਇਹਨੂੰ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਜਿਹੜੀ ਲੇਸ ਹੈ ਉਹ ਵੀ ਬਹੁਤ ਵਧੀਆ ਲੱਗੀ ਵੀ ਹੈ। ਔਰ ਸੈਂਟਰ ਦੇ ਵਿੱਚ ਇਹਦੇ ਆਪਾਂ ਪੈਚ ਵਰਕ ਹੈ ਜਿਹੜਾ, ਉਹ ਪੈਚ ਦੇ ਉੱਤੇ ਫਲਾਵਰ ਬਣੇ ਹੋਏ ਨੇ ਜੀ, ਡਬਲ ਟੂ ਸਾਈਡ ਇਹਦੇ ਦੁਪੱਟੇ ਦੇ ਉੱਤੇ ਵਰਕ ਦਿੱਤਾ ਹੋਇਆ ਹੈ। ਦੁਪੱਟਾ ਵੀ ਬਹੁਤ ਸੋਹਣਾ ਹੈ ਜੀ, ਵਰ ਵੀ ਬਹੁਤ ਸੋਹਣਾ ਹੈ ਦੁਪੱਟੇ ਦਾ, ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ, ਸਾਈਡ ਤੇ ਵੀ ਲੈ ਸਕਦੇ ਹੋ, ਬੁੱਕਲ ਵੀ ਮਾਰ ਸਕਦੇ ਹੋ। ਜਿਹੜੀਆਂ ਮੇਰੇ ਭੈਣਾਂ ਬੁੱਕਲ ਮਾਰ ਕੇ ਰੱਖਦੀਆਂ ਨੇ ਜਾਂ ਫਿਰ ਆਪਾਂ ਗੁਰੂ ਘਰ ਵਗੈਰਾ ਜਾਂਦੇ ਹਾਂ ਹਨਾ, ਬੜਾ ਸੋਹਣਾ ਦੁਪੱਟਾ ਹੈ ਜੀ। ਔਰ ਦੁਪੱਟੇ ਦੇ ਵਿੱਚ ਥੋੜੀ ਸ਼ਾਈਨ ਹੈ, ਬਹੁਤ ਚੰਗੀ ਲੱਗਦੀ ਹੈ ਜੀ ਹਨਾ। ਗਰਮੀ ਦੇ ਵਿੱਚ ਆਪਾਂ ਜ਼ਿਆਦਾ ਸ਼ਾਈਨਿੰਗ ਪਸੰਦ ਨਹੀਂ ਕਰਦੇ, ਹਲਕੀ ਹਲਕੀ ਸ਼ਾਈਨ ਹੈ ਜੀ, ਬਹੁਤ ਚੰਗੀ ਲੱਗਦੀ ਹੈ। ਔਰ ਸੂਟ ਦਾ ਇਹਦਾ ਰੇਟ ਰਹਿਣ ਵਾਲਾ ਹੈ ਜੀ 1400 ਰੁਪਏ। 1400 ਰੁਪਏ ਇਹ ਸੂਟ ਦਾ ਰੇਟ ਹੈ ਜੀ, ਜਦੋਂ ਕਿ ਬਾਜ਼ਾਰ ਦੇ ਵਿੱਚ ਇਹ 2000 ਪਲੱਸ ਸੂਟ ਮਿਲਦੇ ਨੇ। ਆਪਾਂ ਇਹਦਾ ਰੇਟ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਇਹ 1400 ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਇਹ ਆਪਣਾ ਸੀਗਾ ਫਸਟ ਸੂਟ। ਆਪਣਾ ਜਿਹੜਾ ਸੈਕਿੰਡ ਹੈ ਜੀ, ਇਹਦੇ ਵਿੱਚ ਉਹਦਾ ਜਿਹੜਾ ਕੰਬੀਨੇਸ਼ਨ ਹੈ ਜੀ ਇਹਦੋਂ ਉਲਟ ਹੋਏਗਾ, ਉਹ ਮੌਵ ਸ਼ੇਡ ਦਾ ਸੂਟ ਹੈ ਜੀ ਔਰ ਇਹਦਾ ਜਿਹੜਾ ਸੈਂਟਰ ਡਿਜ਼ਾਈਨ ਹੈ ਜੀ ਉਹ ਸੀ ਗ੍ਰੀਨ ਨਾਲ ਹੈ। ਸੇਮ ਡਿਜ਼ਾਈਨ ਹੈ ਜੀ, ਸੇਮ ਘੇਰੇ ਤੇ ਵਰਕ ਦਿੱਤਾ ਹੈ, ਉਦਾਂ ਹੀ ਪੈਚ ਵਰਕ ਹੋਇਆ ਜੀ, ਬਿਲਕੁਲ ਸੇਮ ਹੀ, ਨਾਲ ਇਹਦੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ। ਚਲੋ ਘੇਰੇ ਦੇ ਉੱਤੇ ਵੀ ਲੇਸ ਦਿੱਤੀ ਹੋਈ ਹੈ ਜੀ, ਸ਼ਰਟ ਦੇ ਉੱਤੇ ਵੀ ਦਿੱਤੀ ਹੋਈ ਹੈ, ਨਾਲ ਨੈਕ ਬਣਿਆ ਹੋਇਆ ਜੀ ਔਰ ਨਾਲ ਹੈਗਾ ਦੁਪੱਟਾ। ਦੁਪੱਟੇ ਤੇ ਸੇਮ ਸੀਕੁਐਂਸ ਔਰ ਵਰਕ ਵਾਲਾ ਦੁਪੱਟਾ ਆਏਗਾ, ਮਸਲੀਨ ਦਾ ਆਏਗਾ ਜੀ ਦੁਪੱਟਾ। ਰੇਟ ਰਹਿਣ ਵਾਲਾ ਜੀ 1400 ਰੁਪਏ। ਸ਼ਿਪਿੰਗ ਰਹੇਗੀ ਜੀ ਇਹਦੀ ਐਕਸਟਰਾ, ਕਿਉਂਕਿ ਸ਼ਿਪਿੰਗ ਆਪਣੀ ਜ਼ਿਆਦਾ ਨਹੀਂ ਹੁੰਦੀ ਜੀ। ਆਪਣੇ ਜਿਹੜੇ ਕੋਰੀਅਰ ਨੇ ਜੀ, ਆਪਣੇ ਜਿਹੜੇ ਆਪਾਂ ਪੋਸਟ ਆਫਿਸ ਥਰੂ ਹੀ ਆਉਂਦੇ ਨੇ ਜੀ, ਜ਼ਿਆਦਾ ਉਹਨਾਂ ਦਾ ਰੇਟ ਨਹੀਂ ਹੁੰਦਾ ਸ਼ਿਪਿੰਗ ਦਾ।
ਨੈਕਸਟ ਜਿਹੜਾ ਕਲਰ ਰਹਿਣ ਵਾਲਾ ਜੀ ਇਹਦਾ, ਇਹ ਹੈਗਾ ਗਾਜਰੀ ਜਿਹਾ ਸ਼ੇਡ ਹੈ ਜੀ, ਔਰ ਸੈਂਟਰ ਦੇ ਵਿੱਚ ਮਹਿੰਦੀ ਜਿਹੀ ਸ਼ੇਡ ਨਾਲ ਇਹਦਾ ਪੈਚ ਦਿੱਤਾ ਹੋਇਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਜੀ। ਸਾਈਡ ਤੇ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ। ਔਰ ਜਿਹੜਾ ਇਹ ਸਟੱਫ ਆਏਗਾ ਜੀ, ਉਹ 5 ਮੀਟਰ ਆਏਗਾ। ਸਟੱਫ ਬਹੁਤ ਸੋਹਣਾ ਹੈ, ਵਿਦਆਊਟ ਲਾਈਨਿੰਗ ਬੇਸ ਹੈ, ਜਿੱਦਾਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਬਹੁਤ ਪਿਆਰਾ ਸਟੱਫ ਹੈ ਜੀ। ਦੁਪੱਟਾ ਵੀ ਇਦਾਂ ਹੀ ਬਣਿਆ ਹੋਇਆ ਇਹਦਾ। 1400 ਰੁਪਏ ਇਹਨਾਂ ਸੂਟਾਂ ਦਾ ਰੇਟ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣਨਗੇ ਜੀ ਇਹ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। 5 ਮੀਟਰ ਸਟੱਫ ਹੈ ਜੀ। ਸਲਵਾਰ ਬਣਾਓ, ਪਲਾਜ਼ੋ ਬਣਾਓ, ਜੋ ਕੁਛ ਮਰਜ਼ੀ ਆਪਣੇ ਡਿਜ਼ਾਈਨ ਕਰਵਾ ਸਕਦੇ ਹੋ। ਜੋ ਤੁਹਾਡੀ ਇੱਛਾ ਹੈ, ਉਸੇ ਤਰ੍ਹਾਂ ਇਹਨੂੰ ਡਿਜ਼ਾਈਨ ਕਰਵਾਓ। ਜਾਂ ਫਿਰ ਆਪਣਾ ਜਿਹੜੇ ਅੱਜ ਕੱਲ੍ਹ ਜਿਵੇਂ ਚੱਲਦੇ ਆ ਜੀ ਪੈਂਟ ਪਲਾਜ਼ੋ ਜਾਂ ਫਿਰ ਸਟ੍ਰੇਟ ਸਲਵਾਰ, ਇਹਦੇ ਨਾਲ ਬੜੀ ਪਿਆਰੀ ਲੁੱਕ ਆਏਗੀ ਜੀ ਸੂਟ ਦੀ। ਔਰ ਦੁਪੱਟੇ ਨਾਲ ਸੂਟ ਨੂੰ ਹੋਰ ਵੀ ਚਾਰ ਚੰਨ ਲੱਗ ਜਾਂਦੇ ਆ ਜੀ। ਦੇਖੋ ਦੁਪੱਟੇ ਦੀ ਲੁੱਕ ਦੇਖੋ, ਸਾਈਡ ਤੇ ਗਾਜਰੀ ਜਿਹੀ ਸ਼ੇਡ ਨਾਲ ਦੁਪੱਟੇ ਦੇ ਸੈਂਟਰ ਦੇ ਵਿੱਚ ਮਹਿੰਦੀ ਸ਼ੇਡ ਨਾਲ ਪੈਚ ਦਿੱਤਾ ਹੋਇਆ ਹੈ। ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਔਰ ਵਿੱਚ ਇਹਦੇ ਹੈਗਾ ਜਿਹੜਾ ਸੀਕੁਐਂਸ ਦਾ ਵਰਕ, ਜਿਹੜੀ ਸੀਕੁਐਂਸ ਸਿੱਪੀ ਲੱਗੀ ਹੈ ਜੀ, ਬਹੁਤ ਹੀ ਬਰੀਕ ਸਿੱਪੀ ਦਾ ਵਰਕ ਹੋਇਆ ਹੈ। ਇਹਦਾ ਥਰਡ ਕਲਰ ਸੀਗਾ ਜੀ। ਔਰ ਜਿਹੜਾ ਆਪਣਾ ਨੈਕਸਟ ਹੈ ਫੋਰਥ ਜਿਹੜਾ ਇਹਦਾ ਸੂਟ ਦਾ ਕਲਰ ਆਏਗਾ ਜੀ, ਉਹ ਇਹਦਾ ਉਲਟ ਕੰਬੀਨੇਸ਼ਨ ਬਣਾਇਆ ਹੋਇਆ। ਸੂਟ ਆਏਗਾ ਜੀ ਮਹਿੰਦੀ ਔਰ ਵਿਚਕਾਰ ਜਿਹੜਾ ਪੈਚ ਆਏਗਾ, ਉਹ ਆਏਗਾ ਜੀ ਗਾਜਰੀ ਜਿਹਾ। ਸੂਟ ਹੈ ਜੀ ਮਹਿੰਦੀ ਔਰ ਪੈਚ ਆਏਗਾ ਗਾਜਰੀ। ਐਦਾਂ ਹੀ ਦੁਪੱਟਾ ਬਣਿਆ ਹੋਇਆ ਜੀ, ਸਾਈਡ ਤੇ ਮਹਿੰਦੀ ਔਰ ਸੈਂਟਰ ਦੇ ਵਿੱਚ ਇਹਦਾ ਜਿਹੜਾ ਪਾਰਟ ਦਿੱਤਾ ਹੋਇਆ, ਉਹ ਗਾਜਰੀ ਆਏਗਾ। ਬਹੁਤ ਸੋਹਣਾ ਸਟੱਫ ਹੈ ਜੀ। ਸਟੱਫ ਤੁਸੀਂ ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ ਗਰਮੀ ਦੇ ਵਿੱਚ, ਕੋਈ ਛਿੱਜਣ ਵਾਲਾ ਸਟੱਫ ਨਹੀਂ ਹੈ, ਕੋਈ ਗਰਮੀ ਨਹੀਂ ਆਏਗੀ। ਕਾਟਨ ਸਟੱਫ ਹੈ ਜੀ, 5 ਮੀਟਰ ਸਟੱਫ ਆਏਗਾ ਔਰ ਨਾਲ ਆਏਗਾ ਦੁਪੱਟਾ, ਡਿਜ਼ਾਈਨਰ ਪੀਸ ਹੈ ਜੀ। ਪਲਾਜ਼ੋ, ਪੈਂਟ, ਸ਼ਰਾਰਾ, ਜੋ ਮਰਜ਼ੀ ਇਹਦੇ ਨਾਲ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਸਟ੍ਰੇਟ ਸਲਵਾਰ ਜਾਂ ਫਿਰ ਸਿੰਪਲ ਸਲਵਾਰ, ਜਿਵੇਂ ਮਰਜ਼ੀ ਬਣਾਓ ਜੀ, ਬਹੁਤ ਸੋਹਣੀ ਲੁੱਕ ਦੇਣਗੇ। ਨਾਲ ਹੈਗਾ ਜੀ ਡਿਜ਼ਾਈਨਰ ਦੁਪੱਟਾ, ਫੋਰ ਸਾਈਡ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਸੂਟ ਤੇ ਕੁਝ ਵੀ ਕਰਵਾਉਣ ਦੀ ਲੋੜ ਨਹੀਂ ਹੈ ਬਿਲਕੁਲ। ਆਪਾਂ ਦੇਖੋ ਲੇਸ ਵੀ ਲੱਗੀ ਵੀ ਹੈ, ਸਾਰਾ ਸੂਟ ਰੈਡੀ ਹੈ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਸਟਿਚਿੰਗ ਤੋਂ ਬਾਅਦ ਬਣ ਕੇ ਜੀ ਹਨਾ ਸੂਟ ਦੀ ਗ੍ਰੇਸ ਹੋਰ ਵੀ ਵੱਧ ਜਾਣੀ ਹੈ। ਔਰ ਇਹਨਾਂ ਸੂਟ ਦਾ ਜਿਹੜਾ ਰੇਟ ਰਹਿਣ ਵਾਲਾ ਹੈ ਜੀ, ਉਹ ਰਹੇਗਾ ਜੀ 1400 ਰੁਪਏ। ਔਰ ਜਿਹੜੀ ਇਹਦਾ ਮਤਲਬ ਆਪਣੇ ਕੋਲੇ ਸਟਿਚਿੰਗ ਵਗੈਰਾ ਅਵੇਲੇਬਲ ਹੈ ਜੀ। ਅਗਰ ਤੁਸੀਂ ਇਹ ਸੂਟ ਸਟਿਚ ਕਰਕੇ ਸਾਡੇ ਤੋਂ ਮੰਗਵਾਉਣਾ ਉਹ ਵੀ ਤੁਸੀਂ ਮੰਗਵਾ ਸਕਦੇ ਹੋ। 1400 ਰੁਪਏ ਦਾ ਰੇਟ ਰਹਿਣ ਵਾਲਾ ਹੈ ਜੀ। ਅਗਰ ਤੁਹਾਨੂੰ ਇਹ ਸੂਟ ਪਸੰਦ ਆਣਗੇ ਜੀ, ਆ ਰਹੇ ਨੇ, ਤਾਂ ਮੇਰੇ ਜਿਹੜੀ ਵੀਡੀਓ ਹੈ ਜੀ, ਵੀਡੀਓ ਦੇ ਨੀਚੇ ਮੇਰਾ ਮੋਬਾਈਲ ਨੰਬਰ ਚੱਲ ਰਿਹਾ ਜੀ। ਤੁਸੀਂ ਮੇਰੇ WhatsApp ਤੇ ਸਕਰੀਨਸ਼ਾਟ ਭੇਜ ਕੇ ਇਹ ਸੂਟਾਂ ਦਾ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ, ਸੂਟ ਲੈ ਸਕਦੇ ਹੋ, ਮੇਰੇ ਤੋਂ ਬਾਈ ਕਰ ਸਕਦੇ ਹੋ। ਘਰੇ ਬੈਠੇ ਸੂਟ ਤੁਸੀਂ ਆਪਣੇ ਮੰਗਵਾ ਸਕਦੇ ਹੋ ਜੀ। ਆਲ ਇੰਡੀਆ ਦੇ ਵਿੱਚ ਆਪਾਂ ਸੂਟ ਭੇਜਦੇ ਆ, ਬਲਕਿ ਫੋਰਨ ਵੀ ਆਪਣੇ ਕੱਪੜੇ ਜਾਂਦੇ ਆ ਜੀ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਪਲੀਜ਼ ਸੇਵਾ ਦਾ ਮੌਕਾ ਦਿਓ। ਔਰ ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।